ਜਿਨ੍ਹਾਂ ਲੋਕਾਂ ਨੇ ਘਰੇ ਭਈਏ ਪੁੱਤ ਬਣਾ ਕੇ ਰੱਖੇ ਹੋਏ ਆ, ਉਹਨਾਂ ਨੂੰ ਆਪਦੇ ਘਰ ਦਾ ਸਾਰਾ ਭੇਤ ਦਿੱਤਾ ਹੋਇਆ, ਉਹ ਆ ਵੀਡੀਓ ਜ਼ਰੂਰ ਦੇਖ ਲਿਓ ਤੇ ਗਾਂਹ ਆਪਦੇ ਰਿਸ਼ਤੇਦਾਰਾਂ ਨੂੰ ਵੀ ਸੈਂਡ ਕਰ ਦਿਆ। ਇੱਕ ਭਈਏ ਨੇ ਸੇਠਾਂ ਦਾ ਸਾਰਾ ਪਰਿਵਾਰ ਮਾਰਤਾ, ਇੱਕ ਜੀ ਵੀ ਨਹੀਂ ਛੱਡਿਆ, ਜਵਾਕ ਤੱਕ ਵੀ ਨਹੀਂ ਛੱਡਿਆ, ਤੇ ਮੁੜ ਕੇ ਸਾਰੇ ਟੱਬਰ ਦੀਆਂ ਲਾਸ਼ਾਂ ਗੱਡੀ ਦੇ ਵਿੱਚ ਪਾ ਕੇ ਸਾਰੀ ਰਾਤ ਰੋਡ ਤੇ ਘੁੰਮਦਾ ਰਿਹਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਹੈ, ਇਹ ਕਹਾਣੀ ਹੈਗੀ ਹੈ ਦਿੱਲੀ ਦੇ ਵਜ਼ੀਰਾਬਾਦ ਦੀ। ਉੱਥੇ ਇੱਕ ਸੇਠ ਰਹਿੰਦਾ ਹੁੰਦਾ ਜਿਹਦਾ ਨਾਮ ਹੁੰਦਾ ਵੇਦ ਪ੍ਰਕਾਸ਼ ਕਰੋੜੀ। ਜਿਹੜਾ ਵੇਦ ਪ੍ਰਕਾਸ਼ ਕਰੋੜੀ ਸੀਗਾ, ਇੱਕ ਤਾਂ ਉਹਦੀ ਬਈ ਕੱਪੜੇ ਦੀ ਦੁਕਾਨ ਸੀਗੀ ਤੇ ਨਾਲ ਨਾਲ ਉਹ ਲੋਕਾਂ ਨੂੰ ਵਿਆਜ ਤੇ ਪੈਸਾ ਵੀ ਦਿੰਦਾ ਸੀਗਾ। ਘਰੋਂ ਸਰਦਾ ਵਰਦਾ ਸੀਗਾ, ਪੈਸਾ ਉਹਦੇ ਲਾ ਖੁੱਲਾ ਸੀ ਬੰਦੇ ਕੋਲੇ। ਉਹਨਾਂ ਦੇ ਘਰੇ ਇੱਕ ਨੌਕਰ ਹੁੰਦਾ ਸੀਗਾ ਜਿਹਦਾ ਨਾਮ ਸੀ ਰਤੇਸ਼ ਕਟਿਆਰ ਤੇ ਜਿਹੜਾ ਸੀਗਾ ਬਿਹਾਰ ਦਾ ਰਹਿਣ ਵਾਲਾ। ਚਲੋ ਜੀ, ਉਹ ਘਰ ਦੇ ਕੰਮਕਾਰ ਵੀ ਕਰਾਉਂਦਾ ਹੁੰਦਾ ਸੀਗਾ। ਜਦੋਂ ਘਰੋਂ 10-12 ਵਜੇ ਵਿਹਲਾ ਹੋ ਜਾਂਦਾ ਸੀ, ਉਸ ਤੋਂ ਬਾਅਦ ਜਾ ਕੇ ਵੇਦ ਪ੍ਰਕਾਸ਼ ਕਰੋੜੀ ਕੋਲੇ ਉਹ ਬੰਦਾ ਕੱਪੜੇ ਵਾਲੀ ਦੁਕਾਨ ਤੇ ਬਹਿ ਜਾਂਦਾ ਹੁੰਦਾ ਸੀਗਾ, ਨਾਲ ਸੇਠ ਦੇ ਕੰਮ ਕਰਾਉਂਦਾ ਰਹਿੰਦਾ ਸੀਗਾ। 4-5 ਸਾਲਾਂ ਤੋਂ ਉਹ ਵੇਦ ਪ੍ਰਕਾਸ਼ ਕਰੋੜੀ ਦੇ ਨਾਲ ਰਹਿ ਰਿਹਾ ਸੀਗਾ। ਵੇਦ ਪ੍ਰਕਾਸ਼ ਕਰੋੜੀ ਦੀ ਇੱਕ ਧੀ ਹੁੰਦੀ ਹੈ ਨੇਹਾ ਤੇ ਇੱਕ ਉਹਦਾ ਪੁੱਤ ਹੁੰਦਾ ਸ਼ੁਭਮ ਤੇ ਘਰ ਵਾਲੀ ਦਾ ਨਾਮ ਹੁੰਦਾ ਸਾਧਨਾ। 2015 ਦਾ ਸਮਾਂ ਆਉਂਦਾ ਤੇ 2015 ਦੇ ਵਿੱਚ ਜਿਹੜਾ ਵੇਦ ਪ੍ਰਕਾਸ਼ ਕਰੋੜੀ ਹੁੰਦਾ, ਇਹ ਕੋਈ ਹੋਰ ਆਪਦਾ ਬਿਜ਼ਨਸ ਸ਼ੁਰੂ ਕਰ ਲੈਂਦਾ ਤੇ ਵੇਦ ਪ੍ਰਕਾਸ਼ ਕਰੋੜੀ ਸੋਚਦਾ ਵੀ ਯਾਰ ਹੁਣ ਮੈਂ ਉਧਰਲੇ ਬਿਜ਼ਨਸ ਧਿਆਨ ਦੇਵਾਂ, ਉੱਥੇ ਮੇਰਾ ਪੈਸਾ ਜ਼ਿਆਦਾ ਇਨਵੈਸਟ ਹੋਇਆ, ਵੀ ਚੱਲ ਇਹ ਮੈਂ ਕੱਪੜੇ ਦੀ ਦੁਕਾਨ ਹੁਣ ਬੰਦ ਕਰ ਦਿੰਦਾ। ਜਦੋਂ ਵੇਦ ਪ੍ਰਕਾਸ਼ ਕਰੋੜੀ ਇਸ ਗੱਲ ਦਾ ਫੈਸਲਾ ਕਰ ਲੈਂਦਾ ਵੀ ਹੁਣ ਮੈਂ ਕੱਪੜੇ ਦੀ ਦੁਕਾਨ ਬੰਦ ਕਰਨੀ ਆ, ਤਾਂ ਜਿਹੜਾ ਰਤੇਸ਼ ਕਟਿਆਰ ਹੁੰਦਾ, ਇਹ ਵੇਦ ਪ੍ਰਕਾਸ਼ ਕਰੋੜੀ ਨੂੰ ਕਹਿੰਦਾ ਵੀ ਆਪਾਂ ਕੱਪੜੇ ਦੀ ਦੁਕਾਨ ਨਾ ਬੰਦ ਕਰੀਏ, ਤੁਸੀਂ ਇਦਾਂ ਕਰੋ ਵੀ ਇਹ ਦੁਕਾਨ ਮੇਰੇ ਪੇਟੇ ਪਾ ਦਿਓ, ਤੁਸੀਂ ਮੇਰੇ ਨਾਲ ਕਿਸ਼ਤਾਂ ਬੰਨ੍ਹ ਲਓ। ਤੇ ਵੇਦ ਪ੍ਰਕਾਸ਼ ਕਰੋੜੀ ਨੇ ਜਦੋਂ ਤਰਸ ਵੀ ਕਰ ਲਿਆ ਵੀ ਚੱਲ ਠੀਕ ਹੈ, ਸਾਡੇ ਘਰ ਦਾ ਨੌਕਰ ਆ, 4-5 ਸਾਲਾਂ ਤੋਂ ਸਾਡੇ ਨਾਲ ਰਹਿ ਰਿਹਾ, ਵਧੀਆ ਇਮਾਨਦਾਰ ਬੰਦਾ ਹਨਾ, ਵੀ ਚੱਲ ਯਾਰ ਇਹ ਗਰੀਬ ਦਾ ਕੰਮ ਚੱਲਦਾ ਹੋ ਜਾਊਗਾ, ਚੱਲ ਆਪਣੇ ਕੋਲ ਤਾਂ ਪੈਸਾ ਧੇਲਾ ਖੁੱਲਾ, ਕੋਈ ਚੱਕਰ ਵਾਲੀ ਗੱਲ ਨਹੀਂ। ਵੇਦ ਪ੍ਰਕਾਸ਼ ਕਰੋੜੀ ਕਹਿੰਦਾ ਵੀ ਕੋਈ ਗੱਲ ਨਹੀਂ ਵੀ ਰਤੇਸ਼, ਜੇ ਤੂੰ ਦੁਕਾਨ ਰੱਖਣੀ ਤੂੰ ਰੱਖ ਲੈ ਹਨਾ, ਵੀ ਕਿਸ਼ਤਾਂ ਮੁਕਾ ਲਾ, ਮਹੀਨੇ ਦੇ ਮਹੀਨੇ ਕਿੰਨੇ ਪੈਸੇ ਦਿਆ ਕਰੇਗਾ। ਜਿਹੜਾ ਰਤੇਸ਼ ਕਟਿਆਰ ਸੀਗਾ, ਇਹ ਕਹਿੰਦਾ ਵੀ ਸੇਠ ਜੀ, ਮਹੀਨੇ ਦੇ ਮਹੀਨੇ ਤਾਂ ਮੈਨੂੰ ਕਿਸ਼ਤ ਕੱਢਣੀ ਔਖੀ ਹੋ ਜੂਗੀ, ਤੁਸੀਂ ਮੇਰੇ ਨਾਲ ਕਿਸ਼ਤਾਂ ਬੰਨ੍ਹ ਲਓ 6 ਮਹੀਨਿਆਂ ਦੀਆਂ, ਮੈਂ 6 ਮਹੀਨਿਆਂ ਬਾਅਦ ਤੁਹਾਨੂੰ 2 ਲੱਖ ਰੁਪਏ ਦੇ ਦਿਆ ਕਰੂੰਗਾ। ਚਲੋ ਹੁਣ ਜਿਹੜਾ ਵੇਦ ਪ੍ਰਕਾਸ਼ ਸੀਗਾ, ਇਹ ਚੰਗਾ ਅਮੀਰ ਬੰਦਾ ਸੀਗਾ, ਤਾਂ ਚਲ ਕੋਈ ਗੱਲ ਨਹੀਂ, ਚਲ ਹੌਲੀ ਹੌਲੀ ਸੀ ਪੈਸੇ ਤਾਂ ਚਲ ਆ ਹੀ ਜਾਣੇ ਆ, ਵੀ ਚੱਲ ਯਾਰ ਇਹ ਗਰੀਬ ਬੰਦਾ ਸਟੈਂਡ ਹੋ ਜਾਊਗਾ। ਚਲੋ ਜੀ, ਰਤੇਸ਼ ਕਟਿਆਰ ਨੇ ਦੁਕਾਨ ਤੇ ਬਹਿਣਾ ਸ਼ੁਰੂ ਕਰ ਲਿਆ। 15-20 ਦਿਨ ਗਾਹਕੀ ਗੂਕੀ ਵਧੀਆ ਚੱਲੀ, ਹੌਲੀ ਹੌਲੀ ਕੰਮ ਡਾਊਨ ਪੈ ਗਿਆ। ਕੰਮ ਇੰਨਾ ਕੁ ਡਾਊਨ ਹੋ ਗਿਆ ਕਿ ਪਹਿਲੀ ਕਿਸ਼ਤ ਆ ਗਈ 6 ਮਹੀਨਿਆਂ ਤੋਂ, ਪਹਿਲੀ ਕਿਸ਼ਤ ਰਤੇਸ਼ ਕਟਿਆਰ ਤੋਂ ਨਹੀਂ ਭਰੀ ਗਈ, ਟੁੱਟ ਗਈ। ਫਿਰ 6 ਮਹੀਨੇ ਹੋਰ ਲੰਘਦੇ ਆ, ਰਤੇਸ਼ ਕਟਿਆਰ ਨੂੰ ਹੁੰਦਾ ਵੀ ਸ਼ਾਇਦ ਉਦੋਂ ਆਫ ਸੀਜ਼ਨ ਸੀਗਾ, ਹੁਣ ਗਾਂਹ ਵਿਆਹ ਸ਼ਾਦੀ ਚੱਲ ਪਏ, ਵੀ ਸ਼ਾਇਦ ਮੇਰਾ ਕੰਮ ਚੱਲ ਜਾਊਗਾ, ਪਰ ਨਹੀਂ ਚੱਲਿਆ। ਦੂਜੀ ਕਿਸ਼ਤ ਵੀ ਟੁੱਟ ਜਾਂਦੀ ਹੈ। ਹੁਣ ਜਿਹੜਾ ਵੇਦ ਪ੍ਰਕਾਸ਼ ਸੀਗਾ, ਉਹਨੇ ਫਿਰ ਰਤੇਸ਼ ਕਟਿਆਰ ਨੂੰ ਮਾੜਾ ਜਿਹਾ ਗੁੱਸੇ ਨਾਲ ਵੀ ਕਿਹਾ ਵੀ ਯਾਰ ਦੋ ਕਿਸ਼ਤਾਂ ਟੁੱਟ ਗਈਆਂ ਹਨਾ, ਵੀ ਮੈਂ ਹੁਣ ਇੰਨੇ ਪਰਸੈਂਟ ਵਿਆਜ ਲਾਉਂਗਾ ਤੇਰੇ ਵੱਲ, ਵਿਆਜ ਵਿਊਜ ਕਰਕੇ ਸਾਰਾ ਮੰਨ ਲਾ 5 5.5 ਲੱਖ ਰੁਪਈਆ ਬਣਿਆ ਪਿਆ, ਵੀ ਦੱਸ ਹੁਣ ਕਿਵੇਂ ਕਰਨੀ ਆ, ਤੇ ਜਾਂ ਮੇਰੀ ਦੁਕਾਨ ਛੱਡ ਜਾਂ ਮੇਰੇ ਪੈਸੇ ਦੇ, ਕੁਛ ਨਾ ਕੁਛ ਤੈਨੂੰ ਕਰਨਾ ਪਊਗਾ। ਹੁਣ ਰਤੇਸ਼ ਕਟਿਆਰ ਦੇ ਜਾਣੀ ਕਿ ਘਰ ਦੇ ਨੌਕਰ ਦੇ ਦਿਮਾਗ ਤੇ ਉਹ ਰੀਲ ਚੜ ਗਈ ਯਾਰ ਵੀ ਮੇਰੇ ਸਿਰ ਤੇ 5.5 ਲੱਖ ਰੁਪਏ ਚੜ ਗਿਆ, ਮੈਂ ਕਿਵੇਂ ਦਊਂਗਾ, ਜੇ ਨਾ ਦਿੱਤਾ ਮੈਨੂੰ ਥਾਣੇ ਫਸਾ ਦੂਗਾ ਬੰਦਾ, ਉੱਤੋਂ ਮੈਨੂੰ ਗਾਲ ਮੰਦਾ ਵੀ ਬੋਲਦਾ। ਚਲੋ ਜੀ, ਉਹਦਾ ਇੱਕ ਹੋਰ ਦੋਸਤ ਸੀਗਾ, ਦਿੱਲੀ ਵਿੱਚ ਰਹਿੰਦਾ ਸੀ, ਜਿਹਦਾ ਨਾਂ ਸੀ ਵਿਨਾਸ਼ਪਾਲ। ਉਹਨੇ ਇਹ ਸਾਰੀ ਗੱਲ ਉਹਦੇ ਨਾਲ ਦੱਸੀ ਵੀ ਇਸ ਤਰ੍ਹਾਂ ਕਰਕੇ ਯਾਰ ਮੈਂ ਪੰਗਾ ਲੈ ਲਿਆ ਦੁਕਾਨ ਲੈ ਕੇ, ਹੁਣ ਦੋ ਕਿਸ਼ਤਾਂ ਟੁੱਟ ਗਈਆਂ, ਵਿਆਜ ਵਿਊਜ ਲਾ ਕੇ 5.5 ਲੱਖ ਰੁਪਈਆ ਮੇਰੇ ਸਿਰ ਚੜ੍ਹ ਗਿਆ ਤੇ ਹੁਣ ਮੈਨੂੰ ਜਿਹੜਾ ਸੇਠ ਆ ਉਹ ਧਮਕੀਆਂ ਦਿੰਦਾ। ਜਿਹੜਾ ਵਿਨਾਸ਼ਪਾਲ ਸੀਗਾ, ਉਹਦਾ ਵੀ ਗਾਂਹ ਕੋਈ ਮਿੱਤਰ ਸੀਗਾ, ਉਹਨੇ ਗੱਲ ਉਹਨੂੰ ਗਾਂਹ ਦੱਸਤੀ, ਇਹ ਤਿੰਨ ਜਣੇ ਇਕੱਠੇ ਰਲ ਗਏ। ਜਿਹੜਾ ਵਿਨਾਸ਼ਪਾਲ ਹੁੰਦਾ ਉਹ ਕਹਿੰਦਾ, ਯਾਰ ਵੀ ਹਜੇ ਕੁਛ ਨਾ ਬੋਲੋ, ਹਜੇ ਆਪਾਂ ਸੇਠਾਂ ਦੇ ਘਰ ਦਾ ਚੰਗੀ ਤਰ੍ਹਾਂ ਤਿੰਨੇ ਜਣੇ ਭੇਤ ਲੈ ਲਈਏ, ਉਸ ਤੋਂ ਬਾਅਦ ਕੋਈ ਗੇਮ ਖੇਡਾਂਗੇ। ਚਲੋ ਜੀ, ਕੰਮ ਸ਼ੁਰੂ ਹੋ ਜਾਂਦਾ ਭੇਤ ਲੈਣ ਦਾ। ਰਤੇਸ਼ ਕਟਿਆਰ ਇੱਕ ਦਿਨ ਸੇਠਾਂ ਦੇ ਘਰੇ ਬੈਠਾ ਹੁੰਦਾ, ਉਹ ਫੋਨ ਕਰਦਾ, ਉੱਪਰੋਂ ਵਿਨਾਸ਼ਪਾਲ ਆ ਜਾਂਦਾ। ਵਿਨਾਸ਼ਪਾਲ ਦੇ ਨਾਲ ਉਹ ਤੀਜਾ ਦੋਸਤ ਵੀ ਆ ਜਾਂਦਾ। ਰਤੇਸ਼ ਕਟਿਆਰ ਕੋਲੇ ਬਹਿ ਕੇ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਆ, ਚਾਹ ਚੂਹ ਪੀ ਲੈਂਦੇ ਆ। ਉਸ ਤੋਂ ਬਾਅਦ ਵੇਦ ਪ੍ਰਕਾਸ਼ ਦਾ ਬੇਟਾ ਸੀ ਜਿਹੜਾ ਸ਼ੁਭਮ, ਉਹ ਗੇਟ ਦੇ ਵਿੱਚ ਬੈਠਾ ਹੁੰਦਾ, 20-21 ਸਾਲ ਉਹਦੀ ਉਮਰ ਹੁੰਦੀ ਆ। ਤਾਂ ਵਿਨਾਸ਼ਪਾਲ ਨੂੰ ਪੁੱਛਦਾ ਵੀ ਤੈਨੂੰ ਬੇਟਾ ਗੱਡੀ ਚਲਾਉਣੀ ਆਉਂਦੀ? ਉਹ ਕਹਿੰਦਾ ਨਾ। ਉਹ ਕਹਿੰਦਾ ਲੈ ਕਿਹੜੀ ਗੱਲ ਆ, ਤੈਨੂੰ ਮੈਂ ਗੱਡੀ ਚਲਾਉਣੀ ਸਿਖਾਉਣਾ। ਹੁਣ ਨਵੀਂ ਨਵੀਂ ਉਮਰ ਦੇ ਜਵਾਕ ਨੂੰ ਚਾਅ ਹੁੰਦਾ ਯਾਰ ਵੀ ਮੈਨੂੰ ਗੱਡੀ ਚਲਾਉਣੀ ਆਉਣੀ ਚਾਹੀਦੀ ਹੈ, ਹਨਾ, ਵੀ ਗੱਡੀ ਸਿੱਖਣ ਦਾ ਚਾਅ ਹੁੰਦਾ ਜਵਾਕ ਨੂੰ। ਚਲੋ ਜੀ, ਵਿਨਾਸ਼ਪਾਲ ਨੇ ਸੇਠਾਂ ਦੀ ਗੱਡੀ ਨੂੰ ਸਲਫ ਮਾਰਿਆ ਤੇ ਨਾਲ ਉਹਦੇ ਮੁੰਡੇ ਸ਼ੁਭਮ ਨੂੰ ਬਹਾ ਲਿਆ, ਨੂੰ ਗੱਡੀ ਸਿਖਾਉਣੀ ਸ਼ੁਰੂ ਕਰਤੀ। ਚਲੋ ਜੀ, ਮੁੜ ਕੇ ਰੋਜ਼ਾਨਾ ਉਹਨਾਂ ਦੇ ਘਰੇ ਜਾਣ ਲੱਗ ਗਿਆ। ਮਹੀਨਾ ਡੇਢ ਮਹੀਨਾ ਵੇਦ ਪ੍ਰਕਾਸ਼ ਦੇ ਮੁੰਡੇ ਸ਼ੁਭਮ ਨੂੰ ਵਿਨਾਸ਼ਪਾਲ ਗੱਡੀ ਸਿਖਾਉਂਦਾ ਰਿਹਾ। ਹੌਲੀ ਹੌਲੀ ਉਹਨਾਂ ਦੇ ਘਰ ਦੇ ਨਿੱਕੇ ਮੋਟੇ ਹੋਰ ਕੰਮ ਵੀ ਕਰਾਉਣ ਲੱਗ ਗਿਆ। ਤੀਜਾ ਜਿਹੜਾ ਦੋਸਤ ਸੀਗਾ, ਉਹ ਵੀ ਘਰ ਦੇ ਹੋਰ ਨਿੱਕੇ ਮੋਟੇ ਕੰਮ ਕਰਾਉਣ ਲੱਗ ਗਿਆ, ਕਦੇ ਪਾਰਕ ਸਾਫ਼ ਕਰਤੀ, ਕਦੇ ਕੀ ਕਰਤਾ, ਕਦੇ ਕੀ ਕਰਤਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਿਹੜਾ ਵਿਨਾਸ਼ਪਾਲ ਸੀ, ਉਹਦਾ ਦੋਸਤ ਸੀਗਾ, ਇਹਨਾਂ ਦਾ ਵੀ ਸੇਠਾਂ ਦੇ ਘਰ 'ਚ ਪੂਰਾ ਆਉਣ ਜਾਣ ਖੁੱਲ੍ਹ ਮਖੱਲਾ ਹੋ ਗਿਆ। ਰਤੇਸ਼ ਕਟਿਆਰ ਦਾ ਤਾਂ ਹੈਗਾ ਹੀ ਹੈਗਾ ਸੀਗਾ। ਜਦੋਂ 2-3 ਮਹੀਨਿਆਂ 'ਚ ਇਹ ਸਾਰਾ ਕੁਝ ਹੋ ਜਾਂਦਾ, ਉਸ ਤੋਂ ਬਾਅਦ ਵਿਨਾਸ਼ਪਾਲ ਕਹਿੰਦਾ ਵੀ ਹੁਣ ਗੇਮ ਖੇਡਣ ਦਾ ਸਮਾਂ ਆ ਗਿਆ, ਵੀ ਹੁਣ ਆਪਾਂ ਗੇਮ ਖੇਡਦੇ ਆਂ। ਤਾਂ ਤੜਕੇ ਤੜਕੇ 9-10 ਵਜੇ ਵੇਦ ਪ੍ਰਕਾਸ਼ ਆਪਦੇ ਬੈੱਡਰੂਮ 'ਚ ਉੱਠ ਕੇ ਬਾਹਰ ਪਾਰਕ 'ਚ ਆ ਕੇ ਬਹਿ ਜਾਂਦਾ, ਤਾਂ ਰਤੇਸ਼ ਕਟਿਆਰ ਆ ਕੇ ਗੱਲ ਕਹਿੰਦਾ ਵੀ ਸੇਠ ਜੀ, ਆਪਣੀ ਗੱਡੀ ਦੇ ਟਾਇਰ ਪਵਾਉਣ ਵਾਲੇ ਹੋਏ ਪਏ, ਟਾਇਰ ਬਾਹਲੇ ਘਸੇ ਪਏ ਆ, ਹੁਣ ਮੁੰਡਾ ਗੱਡੀ ਚਲਾਉਣੀ ਸਿੱਖ ਗਿਆ ਤੇ ਕਿਵੇਂ ਕੋਈ ਨੁਕਸਾਨ ਨਾ ਹੋ ਜੇ। ਤਾਂ ਵੇਦ ਪ੍ਰਕਾਸ਼ ਕਹਿੰਦਾ ਵੀ ਗੱਲ ਤੇਰੀ ਸਹੀ ਹੈ ਵੀ ਟਾਇਰ ਤਾਂ ਪਵਾਉਣ ਵਾਲੇ ਹੋਏ ਪਏ ਆ, ਤੇ ਤੂੰ ਐਂ ਕਰ, ਤੂੰ ਆਪਣੇ ਦੋਸਤ ਵਿਨਾਸ਼ਪਾਲ ਨੂੰ ਫੋਨ ਮਾਰ, ਉਹ ਗੱਡੀ ਗੁੱਡੀ ਭੀੜ ਭੂੜ 'ਚ ਵਧੀਆ ਚਲਾ ਲੈਂਦਾ, ਨਾਲੇ ਉਹਨੂੰ ਵੀ ਜਾਣਦਾ ਹੋਊਗਾ, ਚੰਗਾ ਬੰਦਾ, ਟਾਇਰ ਉੱਥੋਂ ਵੀ ਸਸਤੇ ਪੈ ਜਾਣਗੇ 2 ਰੁਪਈਏ। ਉਹ ਕਹਿੰਦਾ ਕੋਈ ਗੱਲ ਨਹੀਂ। ਚਲੋ ਜੀ, ਰਤੇਸ਼ ਕਟਿਆਰ ਨੇ ਤਾਂ ਹੁਣ ਪਹਿਲੇ ਉਹਨਾਂ ਨਾਲ ਸਿਟੀ ਰਲਾਈ ਹੁੰਦੀ ਆ ਤੇ ਇਹ ਫੋਨ ਮਾਰ ਦਿੰਦਾ ਤੇ ਵਿਨਾਸ਼ਪਾਲ ਤੇ ਉਹਦਾ ਦੋਸਤ ਉਹ ਵੀ ਆ ਜਾਂਦੇ ਨੇ। ਤਾਂ ਜਿਹੜਾ ਵਿਨਾਸ਼ਪਾਲ ਹੁੰਦਾ ਉਹ ਗੱਡੀ ਚਲਾਉਣ ਲੱਗ ਜਾਂਦਾ ਹੈ, ਵੇਦ ਪ੍ਰਕਾਸ਼ ਅਗਲੇ ਪਾਸੇ ਕੰਡਕਟਰ ਸਾਈਡ ਤੇ ਬਹਿ ਜਾਂਦਾ ਹੈ, ਰਤੇਸ਼ ਕਟਿਆਰ ਪਿੱਛੇ ਬਹਿ ਜਾਂਦਾ ਤੇ ਜਿਹੜਾ ਤੀਜਾ ਦੋਸਤ ਸੀ ਉਹ ਪਿੱਛੇ ਬੈਠਾ ਹੁੰਦਾ ਹੈ। ਇਹ ਚਾਰੇ ਜਣੇ ਤੁਰ ਪੈਂਦੇ ਆ। ਤਾਂ ਵਿਨਾਸ਼ਪਾਲ ਰਸਤੇ 'ਚ ਜਾ ਕੇ ਕਹਿੰਦਾ ਵੀ ਸੇਠ ਜੀ, ਇੱਧਰ ਬਾਹਲੀ ਭੀੜ ਹੁੰਦੀ ਆ, ਆਪਾਂ ਇਸ ਰੋਡ ਥਾਣੀ ਨਹੀਂ ਜਾਂਦੇ, ਆਪਾਂ ਉੱਪਰਲੇ ਰੋਡ ਥਾਣੀ ਜਾਂਦੇ ਆ, ਇੱਕ ਰੋਡ ਹੋਰ ਤਾਂ ਮੈਨੂੰ ਪਤਾ, ਉਹ ਰੋਡ ਬਿਲਕੁਲ ਸੁੰਨਾ ਹੁੰਦਾ, ਖਾਲੀ ਹੁੰਦਾ, ਆਪਾਂ ਜਲਦੀ ਪਹੁੰਚ ਜਾਂਗੇ। ਵੇਦ ਪ੍ਰਕਾਸ਼ ਕਹਿੰਦਾ ਵੀ ਮੈਨੂੰ ਉਸ ਰੋਡ ਬਾਰੇ ਪਤਾ ਨਹੀਂ, ਜੇ ਤੈਨੂੰ ਪਤਾ ਤਾਂ ਲੈ ਚੱਲ, ਕੋਈ ਗੱਲ ਨਹੀਂ, ਹਨਾ, ਵੀ ਇੱਧਰ ਟ੍ਰੈਫਿਕ ਬਾਹਲਾ। ਚਲੋ ਜੀ, ਇਹ ਸੁੰਨੇ ਜਿਹੇ ਰੋਡ ਵਾਲੇ ਪਾਸੇ ਗੱਡੀ ਪਾ ਲੈਂਦੇ ਆ। ਜੋ ਥੋੜ੍ਹੀ ਜਿਹੀ ਸੁੰਨ ਮਸੰਨਾ ਥਾਂ ਆਉਂਦਾ ਤੇ ਜਿਹੜਾ ਰਤੇਸ਼ ਕਟਿਆਰ ਪਿੱਛੇ ਬੈਠਾ ਹੁੰਦਾ ਆਪਦੇ ਸੇਠ ਦੇ, ਤੇ ਕਲੱਚ ਵਾਲੀ ਤਾਰ ਉਹ ਸੇਠ ਦੇ ਗਲੇ 'ਚ ਪਾ ਕੇ ਐਡੀ ਕੁ ਜ਼ੋਰ ਦੀ ਖਿੱਚ ਦਿੰਦਾ ਕਿ ਸੇਠ ਦੀ ਚੀਕ ਵੀ ਨਹੀਂ ਨਿਕਲਦੀ, ਉਹਦੀ ਮੌਤ ਹੋ ਜਾਂਦੀ ਹੈ। ਜਦੋਂ ਤੱਕ ਉਹਦਾ ਇਕੱਲਾ ਇਕੱਲਾ ਸਾਹ ਨਹੀਂ ਨਿਕਲ ਜਾਂਦਾ, ਰਤੇਸ਼ ਕਟਿਆਰ ਉਹ ਤਾਰ ਢਿੱਲੀ ਨਹੀਂ ਕਰਦਾ। ਜਦੋਂ ਸੇਠ ਮਰ ਜਾਂਦਾ ਤੇ ਇਹ ਸੁੰਨੀ ਜਿਹੀ ਥਾਂ ਤੇ ਗੱਡੀ ਲਾ ਕੇ ਸੇਠ ਦੀ ਲਾਸ਼ ਚੱਕ ਕੇ ਡਿੱਗੀ 'ਚ ਪਾ ਲੈਂਦੇ ਆ।
ਫੇਰ ਇਹ ਤਿੰਨੇ ਜਣੇ ਬਹਿ ਕੇ ਸੋਚਦੇ ਆ ਵੀ ਸੇਠ ਤਾਂ ਆਪਾਂ ਮਾਰਤਾ ਤੇ ਹੁਣ ਸ਼ਾਮ ਤੱਕ ਤਾਂ ਰੌਲਾ ਪੈ ਜੂ, ਇਹਦੇ ਜਵਾਕ ਸੇਠ ਨੂੰ ਲੱਭਣ ਲੱਗ ਜਾਣਗੇ ਵੀ ਸਾਡਾ ਪਿਓ ਕਿੱਧਰ ਗਿਆ, ਇਹਦੀ ਘਰ ਵਾਲੀ ਰੌਲਾ ਪਾਊਗੀ, ਗੱਲ ਥਾਣੇ ਪਹੁੰਚੂਗੀ, ਆਪਾਂ ਫੜੇ ਜਾਵਾਂਗੇ। ਉਹ ਕਹਿੰਦੇ ਐਂ ਕਰਦੇ, ਹੁਣ ਇਹਦਾ ਮੁੰਡਾ ਲਿਆਉਂਦੇ ਆ ਜਾ ਕੇ ਘਰੋਂ। ਚਲੋ ਜੀ, ਇਹ ਤਿੰਨੇ ਗੱਡੀ ਚੱਕਦੇ ਆ, ਉੱਥੋਂ ਗੱਡੀ ਘੁਮਾਉਂਦੇ ਆ, ਵਿੱਚੇ ਡਿੱਗੀ 'ਚ ਪਿਓ ਦੀ ਲਾਸ਼ ਪਈ ਹੁੰਦੀ ਹੈ। ਘਰੇ ਜਾਂਦੇ ਆ, ਜਿਹੜਾ ਸ਼ੁਭਮ ਹੁੰਦਾ ਉਹਨੂੰ ਜਾ ਕੇ ਠਾ ਲੈਂਦੇ ਵੀ ਇਸ ਤਰ੍ਹਾਂ ਕਰਕੇ ਰੌਲਾ ਨਾ ਪਾਈ, ਸੇਠ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਉਹਨੂੰ ਐਡਮਿਟ ਕਰਾ ਕੇ ਹਸਪੀਟਲ, ਤੇ ਤੂੰ ਚੱਲ, ਤੂੰ ਉਹਦੀ ਮਾਂ ਨੂੰ ਨਾ ਦੱਸੀ, ਮਾਂ ਤੇਰੀ ਟੈਨਸ਼ਨ ਲਊਗੀ। ਚਲੋ ਜੀ, ਮੁੰਡੇ ਨੇ ਇਹਨਾਂ ਦੀ ਗੱਲ ਮੰਨ ਲਈ, ਉਹ ਵਿਚਾਰਾ ਉਹ ਵੀ ਅਗਲੀ ਸੀਟ ਤੇ ਉੱਥੇ ਬਹਿੰਦਾ ਜਿੱਥੇ ਉਹਦਾ ਪਿਓ ਬੈਠਾ ਹੁੰਦਾ। ਉਸੇ ਰੋਡ ਤੇ ਉਹਨੂੰ ਲੈ ਜਾਂਦੇ ਆ ਸੁੰਨੀ ਥਾਂ ਤੇ। ਰਤੇਸ਼ ਕਟਿਆਰ ਉਹੀ ਕੰਮ ਕਰਦਾ, ਪਿੱਛੋਂ ਦੀ ਕਲੱਚ ਵਾਲੀ ਤਾਰ ਉਹਦੇ ਗਲ 'ਚ ਪਾ ਲੈਂਦਾ ਤੇ ਇੰਨੀ ਕੁ ਜ਼ੋਰ ਦੀ ਖਿੱਚਦਾ, ਉਹਦੀ ਵਿਚਾਰੇ ਦੀ ਮੌਤ ਹੋ ਜਾਂਦੀ ਹੈ। ਚਲੋ ਜੀ, ਉਸ ਤੋਂ ਬਾਅਦ ਇਹ ਫਿਰ ਪੁੱਤ ਦੀ ਲਾਸ਼ ਵੀ ਪਿਓ ਦੇ ਨਾਲ ਡਿੱਗੀ 'ਚ ਪਾ ਦਿੰਦੇ ਆ। ਚਲੋ ਜੀ, ਉਸ ਤੋਂ ਬਾਅਦ ਇਹ ਸੋਚਦੇ ਆ ਯਾਰ ਵੀ ਹੁਣ ਪਿਓ ਪੁੱਤ ਤਾਂ ਮਾਰ ਤੇ ਰਹਿ ਗਈਆਂ ਦੋ ਜਨਾਨੀਆਂ, ਇੱਕ ਇਹਦੀ ਕੁੜੀ ਰਹਿ ਗਈ, ਇੱਕ ਇਹਦੀ ਘਰ ਵਾਲੀ ਰਹਿ ਗਈ, ਉਹਦਾ ਵੀ ਕੰਡਾ ਕੱਢ ਦਈਏ ਹੈ ਹਨਾ, ਐਵੇਂ ਕੱਲ ਨੂੰ ਕਿਤੇ ਗੱਲ ਨਿਕਲਦੀ ਨਿਕਲ ਗਈ ਤੇ ਜਾਨ ਨੂੰ ਸਿਆਪਾ ਪੈ ਜਾਊਗਾ, ਸਾਰਾ ਟੱਬਰ ਮਾਰ ਦਿੰਦੇ ਆ, ਮੁੜ ਕੇ ਆਪਣੇ ਤੇ ਕਾਰਵਾਈ ਕਰਾਊ ਕੌਣ? ਚਲੋ ਜੀ, ਫਿਰ ਗੱਡੀ ਘੁਮਾਉਂਦੇ ਆ ਉੱਥੋਂ, ਫਿਰ ਘਰੇ ਆਉਂਦੇ ਆ। ਘਰੇ ਉਸ ਟਾਈਮ ਤੇ ਇਕੱਲੀ ਸਾਧਨਾ ਹੁੰਦੀ, ਨੇਹਾ ਹੁੰਦੀ ਹੈ, ਉਹ ਪੜਨ ਗਈ ਹੁੰਦੀ ਹੈ। ਚਲੋ ਜੀ, ਇਹ ਸਾਧਨਾ ਨੂੰ ਇਹ ਕਹਿੰਦੇ ਆ ਰਤੇਸ਼ ਕਟਿਆਰ ਵੀ ਇਸ ਤਰ੍ਹਾਂ ਕਰਕੇ ਮਾਲਕ ਨਾ ਵੀ ਸੇਠ ਦਾ ਐਕਸੀਡੈਂਟ ਹੋ ਗਿਆ, ਅਸੀਂ ਉਹਨੂੰ ਐਡਮਿਟ ਹਸਪੀਟਲ ਕਰਾ ਕੇ ਆਏ ਆ, ਵੀ ਜਲਦੀ ਚੱਲੋ। ਚਲੋ ਜੀ, ਉਹ ਵਿਚਾਰੀ ਦੇ ਹੋਸ਼ ਉੱਡ ਗਏ, ਉਹ ਡਿੱਗਦੀ ਢੈਂਦੀ ਭੱਜ ਕੇ ਗੱਡੀ 'ਚ ਅਗਲੀ ਸੀਟ ਤੇ ਬਹਿ ਜਾਂਦੀ ਏ ਜਿੱਥੇ ਉਹਦਾ ਘਰ ਵਾਲਾ ਬੈਠਾ ਸੀ, ਉਹਦਾ ਪੁੱਤ ਬੈਠਾ ਸੀਗਾ। ਚਲੋ ਜੀ, ਉਧਰਲੇ ਸੁੰਨੇ ਰੋਡ ਤੇ ਫਿਰ ਲੈ ਜਾਂਦੇ ਆ। ਰਤੇਸ਼ ਕਟਿਆਰ ਫਿਰ ਪਿੱਛੋਂ ਕਲੱਚ ਵਾਲੀ ਤਾਰ ਪਾਉਂਦਾ, ਉਹ ਖਿੱਚ ਦਿੰਦਾ ਤੇ ਜਦੋਂ ਤੱਕ ਉਹਦਾ ਸਾਹ ਨਿਕਲ ਜਾਂਦਾ ਉਦੋਂ ਤੱਕ ਛੱਡਦਾ ਨਹੀਂਗਾ। ਉਹ ਵੀ ਵਿਚਾਰੀ ਮਰ ਜਾਂਦੀ, ਉਹਦੀ ਲਾਸ਼ ਵੀ ਚੱਕ ਕੇ ਤਿੰਨਾਂ ਦੀ ਡਿੱਗੀ 'ਚ ਪਾ ਦਿੰਦੇ ਆ। ਹੁਣ ਰਹਿ ਗਈ ਇਕੱਲੀ ਕੁੜੀ। ਕੁੜੀ ਕਿਤੇ ਸਾਈਡ ਤੇ ਪੜ੍ਹਦੀ ਸੀਗੀ, ਘੰਟੇ ਡੇਢ ਘੰਟੇ ਦਾ ਉਹ ਰਸਤਾ ਹੈਗਾ ਸੀਗਾ। ਚਲੋ ਜੀ, ਇਹ ਤਿੰਨੇ ਜਣੇ, ਉਹ ਤਿੰਨੇ ਲਾਸ਼ਾਂ ਗੱਡੀ ਦੀ ਡਿੱਗੀ 'ਚ ਹੁੰਦੀਆਂ ਨੇ, ਇਹ ਗੱਡੀ ਭਜਾ ਕੇ ਉੱਥੇ ਪਹੁੰਚ ਜਾਂਦੇ ਜਿੱਥੇ ਉਹਨਾਂ ਦੀ ਕੁੜੀ ਪੜ੍ਹਦੀ ਹੁੰਦੀ ਹੈ। ਜਾ ਕੇ ਰਤੇਸ਼ ਕਟਿਆਰ ਕਹਿੰਦਾ ਵੀ ਬੇਟਾ ਵੀ ਘਬਰਾਈ ਨਾ, ਮੈਂ ਤੈਨੂੰ ਫੋਨ ਤਾਂ ਨਹੀਂ ਕੀਤਾ ਵੀ ਤੂੰ ਫੋਨ ਤੇ ਡਰ ਜਾਏਂਗੀ, ਰੋਏਂਗੀ, ਡਹਿਲ ਜਾਏਂਗੀ, ਹਨਾ, ਵੀ ਮੈਂ ਸੋਚਿਆ ਚੱਲ ਤੈਨੂੰ ਜਾ ਕੇ ਨਾਲ ਲੈ ਕੇ ਗੱਡੀ 'ਚ ਆ ਜਾਊਂਗਾ, ਵੀ ਇਸ ਤਰ੍ਹਾਂ ਕਰਕੇ ਸੇਠ ਜੀ ਦਾ ਐਕਸੀਡੈਂਟ ਹੋ ਗਿਆ ਤੇ ਉਹ ਐਡਮਿਟ ਨੇ, ਅਸੀਂ ਤੈਨੂੰ ਲੈਣ ਆਏ ਆ। ਹੁਣ ਉਹਨੂੰ ਘਰ ਦਾ ਨੌਕਰ ਸੀ, ਉਹਨੂੰ ਯਕੀਨ ਸੀਗਾ ਵੀ ਉਹ ਇੰਨੇ ਸਾਲਾਂ ਸਾਡੇ ਨਾਲ ਰਹਿ ਰਿਹਾ ਹਨਾ। ਉਹ ਵਿਚਾਰੀ ਭੱਜ ਕੇ ਅਗਲੀ ਸੀਟ ਤੇ ਬਹਿ ਜਾਂਦੀ ਹੈ। ਚਲੋ ਜੀ, ਉੱਥੋਂ ਗੱਡੀ ਭਜਾ ਲੈਂਦੇ ਆ ਤੇ ਉਸੇ ਰੋਡ ਤੇ ਆ ਕੇ ਰਤੇਸ਼ ਕਟਿਆਰ ਕੀ ਕਰਦਾ ਹੈ? ਪਿੱਛੋਂ ਕਲੱਚ ਵਾਲੀ ਤਾਰ ਉਹਦੇ ਗਲ 'ਚ ਪਾਉਂਦਾ, ਖਿੱਚ ਦਿੰਦਾ, ਜਦੋਂ ਤੱਕ ਉਹ ਮਰਦੀ ਨਹੀਂ ਛੱਡਦਾ ਨਹੀਂ। ਜਦੋਂ ਮਰ ਜਾਂਦੀ ਹੈ, ਚਲੋ ਜੀ, ਉਹਦੀ ਲਾਸ਼ ਗੱਡੀ 'ਚ ਹੀ ਰੱਖ ਛੱਡਦੇ ਆ, ਡਿੱਗੀ 'ਚ ਨਹੀਂ ਪੈਂਦੀ, ਕਿਉਂਕਿ ਤਿੰਨ ਲਾਸ਼ਾਂ ਪਹਿਲਾਂ ਡਿੱਗੀ 'ਚ ਪਾ ਚੁੱਕੇ ਸੀਗੇ। ਉਸ ਤੋਂ ਬਾਅਦ ਇਹ ਲਾਸ਼ਾਂ ਲੈ ਕੇ ਇਹ ਸਾਰਾ ਕੰਮ ਇਹ 3-4 ਵਜੇ ਤੱਕ ਖਤਮ ਕਰ ਦਿੰਦੇ ਆ। ਫਿਰ ਇਹ ਰੋਡ ਦੇ ਉੱਪਰ ਹੀ ਘੁੰਮਦੇ ਰਹਿੰਦੇ ਆ, ਇਹ ਜਗ੍ਹਾ ਲੱਭਦੇ ਰਹਿੰਦੇ ਵੀ ਲਾਸ਼ ਸਿੱਟੀਏ ਤੇ ਕਿੱਥੇ ਸਿੱਟੀਏ। ਚਲੋ ਜੀ, ਇਹ 4 ਵਜੇ ਸ਼ਾਮ ਤੋਂ ਲੈ ਕੇ ਰਾਤ ਦੇ 2 ਵਜੇ ਤੱਕ ਇਹ ਗੱਡੀ ਸੜਕਾਂ ਤੇ ਭਜਾਈ ਫਿਰਦੇ, ਕਦੇ ਐ ਨੂੰ ਲੈ ਗਏ, ਕਦੇ ਐ ਨੂੰ ਲੈ ਗਏ, ਕਦੇ ਐ ਨੂੰ ਲੈ ਗਏ। ਮੁੱਕਦੀ ਗੱਲ ਇਹ ਇੱਕ ਨਦੀ ਕੋਲੇ ਪਹੁੰਚਦੇ ਜਿਹੜੀ ਕਿ ਬੜੀ ਤੇਜ਼ ਪਾਣੀ ਚੱਲ ਰਿਹਾ ਹੁੰਦਾ, ਤੇ ਇਹ ਸੋਚਦੇ ਆ ਵੀ ਆਪਾਂ ਲਾਸ਼ਾਂ ਇਸ ਨਦੀ ਵਿੱਚ ਸਿੱਟ ਦਿੰਦੇ ਆ। ਰਾਤ ਨੂੰ 2 ਵਜੇ ਦੇ ਕਰੀਬ ਇਹ ਚਾਰੇ ਲਾਸ਼ਾਂ ਉਹ ਨਦੀ ਵਿੱਚ ਸਿੱਟ ਦਿੰਦੇ ਆ।
ਤਿੰਨ ਲਾਸ਼ਾਂ ਤਾਂ ਗਾਂਹ ਵਹਿ ਜਾਂਦੀਆਂ ਨੇ, ਜਿਹੜੀ ਚੌਥੀ ਲਾਸ਼ ਉਹਨਾਂ ਦੀ ਧੀ ਦੀ ਨੇਹਾ ਦੀ ਹੁੰਦੀ ਆ, ਉਹ ਝਾੜੀਆਂ ਝੂੜੀਆਂ 'ਚ ਅੜ ਕੇ ਕਿਨਾਰੇ ਨਾਲ ਲੱਗ ਜਾਂਦੀ ਆ। ਚਲੋ ਜੀ, ਇਹ ਉੱਥੋਂ ਭੱਜ ਕੇ ਆਪਦੇ ਘਰੋਂ ਘਰੀ ਚਲੇ ਜਾਂਦੇ ਆ। ਅਗਲੇ ਦਿਨ ਕੋਈ ਬੰਦਾ ਉਧਰ ਨਦੀ ਦੇ ਕਿਨਾਰੋਂ ਲੰਘ ਰਿਹਾ ਹੁੰਦਾ ਤਾਂ ਉਹ ਦੇਖਦਾ ਵੀ ਯਾਰ ਇੱਥੇ ਲਾਸ਼ ਪਈ ਹੈ ਕਿਸੇ ਕੁੜੀ ਦੀ। ਉਹ ਪੁਲਿਸ ਨੂੰ ਫੋਨ ਕਰ ਦਿੰਦਾ, ਪੁਲਿਸ ਆ ਜਾਂਦੀ ਹੈ। ਪੁਲਿਸ ਆ ਕੇ ਉਹ ਲਾਸ਼ ਲੂਸ਼ ਕੱਢਦੀ ਹੈ, ਸ਼ਨਾਖਤ ਹੁੰਦਾ, ਪੋਸਟਮਾਰਟਮ ਹੁੰਦਾ। ਤਾਂ ਪੁਲਿਸ ਘਰਦਿਆਂ ਤੱਕ ਪਹੁੰਚਦੀ ਵੀ ਜਾ ਕੇ ਘਰੋਂ ਪੁੱਛਦੇ ਵੀ ਕੀ ਚੱਕਰ ਬਣਿਆ। ਜਦੋਂ ਘਰਦਿਆਂ ਤੱਕ ਪੁਲਿਸ ਪਹੁੰਚਦੀ ਆ, ਘਰੇ ਕੋਈ ਵੀ ਨਹੀਂ ਹੁੰਦਾ। ਤਾਂ ਪੁਲਿਸ ਇੱਕ ਦਿਨ ਵੇਂਹਦੀ ਆ, ਦੋ ਦਿਨ ਵੇਂਹਦੀ, ਚਾਰ ਦਿਨ ਵੇਂਹਦੀ ਆ, ਪਰ ਘਰੇ ਕੋਈ ਨਹੀਂ ਆਉਂਦਾ। ਘਰੇ ਆਉਣਾ ਕਿਹਨੇ ਸੀ, ਕਿਉਂਕਿ ਸਾਰਾ ਟੱਬਰ ਤਾਂ ਉਹਨੇ ਮਾਰਤਾ ਸੀਗਾ। ਤਾਂ ਪੁਲਿਸ ਦੇ ਦਿਲ 'ਚ ਇਹ ਸ਼ੱਕ ਪੈਦਾ ਹੋ ਗਿਆ ਯਾਰ ਵੀ ਸ਼ਾਇਦ ਘਰਦਿਆਂ ਨੇ ਹੀ ਆਪਦੀ ਕੁੜੀ ਮਾਰ ਕੇ ਸਿੱਟੀ ਹੋਵੇ, ਸ਼ਾਇਦ ਡਰ ਦੇ ਮਾਰੇ ਫਰਾਰ ਹੋ ਗਏ ਆ। ਚਲੋ ਜੀ, ਪੁਲਿਸ ਨੇ ਚੱਕ ਕੇ ਮੁਕੱਦਮਾ ਵੇਦ ਪ੍ਰਕਾਸ਼ ਕਰੋੜੀ ਤੇ ਦਰਜ ਕਰਤਾ ਵੀ ਇਹਨੇ ਆਪਦੀ ਧੀ ਮਾਰਤੀ। ਗੱਲ ਠੰਡੇ ਬਿਸਤਰੇ 'ਚ ਪੈ ਜਾਂਦੀ ਆ। ਜਿਹੜਾ ਰਤੇਸ਼ ਕਟਿਆਰ ਹੁੰਦਾ ਬਿਹਾਰ ਨੂੰ ਲੰਘ ਜਾਂਦਾ, ਜਿਹੜਾ ਨਾ ਤੀਜਾ ਦੋਸਤ ਹੁੰਦਾ ਉਹ ਕਿਸੇ ਹੋਰ ਸਟੇਟ ਦਾ ਹੁੰਦਾ, ਉਹ ਵੀ ਆਪਦੇ ਘਰੇ ਲੰਘ ਜਾਂਦਾ ਤੇ ਵਿਨਾਸ਼ਪਾਲ ਦਿੱਲੀ ਦਾ ਰਹਿਣ ਵਾਲਾ ਸੀਗਾ। ਵਿਨਾਸ਼ਪਾਲ ਇੱਕ ਦਿਨ ਆਪਦੇ ਯਾਰਾਂ ਮਿੱਤਰਾਂ ਨਾਲ ਬਹਿ ਕੇ ਪੈਗ ਲਾ ਰਿਹਾ ਹੁੰਦਾ ਰਾਤ ਨੂੰ। ਹੁਣ ਯਾਰ ਮਿੱਤਰ ਜਦੋਂ ਪੈਗ ਪੁੱਗ ਲਾ ਜਾਂਦੇ ਆ, ਸੈੱਟ ਸੁੱਟ ਜੇ ਹੋ ਜਾਂਦੇ ਆ, ਤੇ ਇੱਕ ਯਾਰ ਕਹਿੰਦਾ ਮੈਂ ਫਲਾਣੇ ਦੀ ਲੱਤ ਤੋੜੀ ਸੀਗੀ, ਮੈਂ ਫਲਾਣੇ ਸੇਠ ਦੀ ਉਂਗਲ ਵੱਢਤੀ ਸੀਗੀ, ਮੈਂ ਉਹਦਾ ਸਿਰ ਪਾੜਤਾ ਸੀਗਾ, ਮੈਂ 6 ਮਹੀਨੇ ਜੇਲ੍ਹ ਕੱਟੀ ਆ, ਮੈਂ 2 ਮਹੀਨੇ ਜੇਲ੍ਹ ਕੱਟੀ ਆ। ਐ ਫੈਂਟਰ ਮਾਰੀ ਜਾਣ, ਸ਼ੇਖੀਆਂ ਮਾਰੀ ਜਾਣ। ਹੁਣ ਵਿਨਾਸ਼ਪਾਲ ਦੇ ਪੈਗ ਲੱਗੀ ਸੀ, ਵਿਨਾਸ਼ਪਾਲ ਦੇ ਸ਼ੇਖੀ ਮਾਰ ਬੈਠਾ, ਕਹਿੰਦਾ ਬਾਈ ਅਸੀਂ ਤਾਂ ਸੇਠਾਂ ਦਾ ਸਾਰਾ ਟੱਬਰ ਮਾਰਤਾ, ਹਜੇ ਤੱਕ ਪੁਲਿਸ ਨੂੰ ਪਤਾ ਹੀ ਨਹੀਂ ਲੱਗਿਆ। ਇੱਕ ਦੋਸਤ ਹੋਰ ਬੈਠਾ ਹੁੰਦਾ ਕੋਲ ਹੀ, ਉਹਦੇ ਪੈਗ ਥੋੜ੍ਹੇ ਜਿਹੇ ਘੱਟ ਲੱਗੇ ਹੁੰਦੇ ਆ। ਉਹ ਦੁਬਾਰਾ ਪੁੱਛਦਾ ਵੀ ਕਿਹਨਾਂ ਦਾ ਟੱਬਰ ਮਾਰਤਾ ਤੁਸੀਂ ਯਾਰ? ਤਾਂ ਵਿਨਾਸ਼ਪਾਲ ਸੋਚਦਾ ਯਾਰ ਮੈਂ ਮੂੰਹ ਚੋਂ ਆਹ ਕਿਹੜੀ ਗੱਲ ਕੱਢਤੀ। ਵਿਨਾਸ਼ਪਾਲ ਉੱਥੇ ਚੁੱਪ ਕਰ ਜਾਂਦਾ। ਵਿਨਾਸ਼ਪਾਲ ਮੁੜ ਕੇ ਗੱਲਾਂ ਬਦਲਣ ਲੱਗ ਜਾਂਦਾ ਵੀ ਨਹੀਂ ਮੈਂ ਤਾਂ ਮਜ਼ਾਕ ਕਰਦਾ, ਜੇ ਕਰਦਾ ਉਹ ਕਰਦਾ। ਪਰ ਉਸ ਬੰਦੇ ਦੇ ਦਿਮਾਗ 'ਚ ਗੱਲ ਘਰ ਕਰ ਜਾਂਦੀ ਹੈ ਯਾਰ ਵੀ ਇਹ ਬੰਦਾ ਅੱਜ ਤੱਕ ਇਹਨੇ ਕਦੇ ਸ਼ੇਖੀ ਮਾਰੀ ਨਹੀਂ, ਪਰ ਅੱਜ ਇਹਨੇ ਜੇ ਸ਼ੇਖੀ ਮਾਰੀ ਹੈ ਤੇ ਕਹਿੰਦਾ ਸੀ ਸੇਠਾਂ ਦਾ ਟੱਬਰ ਹੀ ਸਾਰਾ ਮਾਰਤਾ, ਵੀ ਗੱਲ ਕਿਤੇ ਨਾ ਕਿਤੇ ਕੋਈ ਹੋਊਗੀ। ਇਹ ਹੁਣ ਗੱਲਾਂ ਚੇਂਜ ਕਰਨ ਲੱਗ ਗਿਆ। ਜੇ ਦੋਸਤ ਵਾਹਵਾ ਟਾਈਟ ਹੋਏ ਸੀ, ਪਰ ਉਹਨਾਂ ਨੇ ਇਸ ਗੱਲ ਤੇ ਗੌਰ ਨਾ ਕੀਤੀ। ਚਲੋ ਜੀ, ਅਗਲਾ ਦਿਨ ਚੜ੍ਹਦਾ ਤੇ ਉਹੀ ਦੋਸਤ ਨਹਾ ਧੋ ਕੇ ਥਾਣੇ ਪਹੁੰਚਦਾ। ਥਾਣੇ ਜਾ ਕੇ ਮੁਖਬਰੀ ਕਰ ਦਿੰਦਾ ਕਿ ਇਸ ਤਰ੍ਹਾਂ ਮੇਰਾ ਇੱਕ ਦੋਸਤ ਆ ਵਿਨਾਸ਼ਪਾਲ, ਉਹਨੇ ਅੱਜ ਤੱਕ ਕਦੇ ਵੀ ਪੈਗ ਲਾ ਕੇ ਕੋਈ ਉਲਟੀ ਸਿੱਧੀ ਗੱਲ ਨਹੀਂ ਕੀਤੀ, ਪਰ ਰਾਤ ਉਹਨੇ ਇੱਕ ਗੱਲ ਕੀਤੀ ਸੀ ਵੀ ਅਸੀਂ ਸੇਠਾਂ ਦਾ ਸਾਰਾ ਟੱਬਰ ਮਾਰਤਾ, ਅੱਜ ਤੱਕ ਪੁਲਿਸ ਨੂੰ ਪਤਾ ਨਹੀਂ ਲੱਗਿਆ। ਹੁਣ ਤੁਹਾਨੂੰ ਤਾਂ ਪੁਲਿਸ ਤਾਂ ਇਹੋ ਜਿਹਾ ਕੰਮ ਭਾਲਦੀ ਹੁੰਦੀ ਆ, ਪੁਲਿਸ ਨੂੰ ਹੁਣ ਸੂਹ ਮਿਲ ਗਈ ਵੀ ਬੰਦਾ ਚੱਕ ਕੇ ਲਿਆਉਂਦੇ ਆ। ਚਲੋ ਜੀ, ਇਹ ਗੱਲ ਸੀਬੀਆਈ ਤੱਕ ਜਾਂਦੀ ਆ। ਸੀਬੀਆਈ ਉਸ ਬੰਦੇ ਦੇ ਪਿੱਛੇ ਲੱਗ ਜਾਂਦੀ ਵਿਨਾਸ਼ਪਾਲ ਦੇ, ਉਹਨੂੰ ਅਰੈਸਟ ਕਰ ਲਿਆ ਜਾਂਦਾ। ਮੁੜ ਕੇ ਉਹਦੀ ਇਨਕੁਆਰੀ ਖੁੱਲ੍ਹਦੀ ਹੈ। ਇਨਕੁਆਰੀ ਤੋਂ ਇਹ ਪਤਾ ਲੱਗਦਾ ਹੈ ਕਿ ਵਿਨਾਸ਼ਪਾਲ ਨੇ ਰਤੇਸ਼ ਕਟਿਆਰ ਦੇ ਨਾਲ ਰਲ ਕੇ ਵੇਦ ਪ੍ਰਕਾਸ਼ ਕਰੋੜੀ ਦਾ ਸਾਰਾ ਪਰਿਵਾਰ ਕਤਲ ਕਰਤਾ ਸੀਗਾ ਤੇ ਮੁੜ ਕੇ ਉਹਨਾਂ ਨੂੰ ਨਦੀ 'ਚ ਸਿੱਟਤਾ ਸੀਗਾ ਤੇ ਉਹਨਾਂ ਦੀ ਧੀ ਅਚਾਨਕ ਕਿਨਾਰੇ ਨਾਲ ਲੱਗ ਗਈ, ਜਿਹੜੀ ਪੁਲਿਸ ਦੇ ਹੱਥੇ ਆਈ ਸੀਗੀ। ਮੁੜ ਕੇ ਵਿਨਾਸ਼ਪਾਲ ਨੂੰ ਨਾਲ ਲੈ ਕੇ ਪੁਲਿਸ ਬਿਹਾਰ ਪਹੁੰਚਦੀ ਰਤੇਸ਼ ਕਟਿਆਰ ਤੱਕ। ਤਾਂ ਰਤੇਸ਼ ਕਟਿਆਰ ਦੇ ਘਰੇ ਜਾ ਕੇ ਪਤਾ ਲੱਗਦਾ ਵੀ ਰਤੇਸ਼ ਕਟਿਆਰ ਜਦੋਂ ਦਿੱਲੀ ਤੋਂ ਇੱਥੇ ਆਇਆ ਸੀਗਾ, ਮਹੀਨੇ ਡੇਢ ਬਾਅਦ ਉਹ ਬਹੁਤ ਜ਼ਿਆਦਾ ਅਪਸੈਟ ਹੋ ਗਿਆ ਸੀਗਾ, ਰਾਤਾਂ ਨੂੰ ਉੱਠ ਉੱਠ ਕੇ ਰੋਂਦਾ ਸੀਗਾ। ਮੁੜ ਕੇ ਉਹਨੇ ਦਵਾਈ ਪੀ ਕੇ ਆਤਮ ਹੱਤਿਆ ਕਰ ਲਈ ਸੀਗੀ। ਮੁੜ ਕੇ ਚਲੋ ਜੀ, ਤੀਜੇ ਦੋਸਤ ਤੱਕ, ਘਰ ਤੱਕ ਵਿਨਾਸ਼ਪਾਲ ਪੁਲਿਸ ਨੂੰ ਨਾਲ ਲੈ ਕੇ ਜਾਂਦਾ, ਉਹ ਵੀ ਐਕਸੀਡੈਂਟ ਦੇ ਵਿੱਚ ਮਰ ਚੁੱਕਿਆ ਹੁੰਦਾ। ਮੁੜ ਕੇ ਪੁਲਿਸ ਨੇ ਇਹ ਸਾਰਾ ਮੁਕੱਦਮਾ ਇਕੱਲੇ ਵਿਨਾਸ਼ਪਾਲ ਦੇ ਉੱਪਰ ਦਰਜ ਕਰ ਲਿਆ ਤੇ ਇਸ ਟਾਈਮ ਵੀ ਉਹਦੇ ਸਿਰ ਤੇ ਇਹ ਮੁਕੱਦਮਾ ਚੱਲ ਰਿਹਾ, ਹਜੇ ਉਹਨੂੰ ਸਜ਼ਾ ਨਹੀਂ ਹੋਈ। ਹੁਣ ਦੇਖਦੇ ਹਾਂ ਵੀ ਇਹਨੂੰ ਫਾਂਸੀ ਹੁੰਦੀ ਹੈ, ਉਮਰ ਕੈਦ ਹੁੰਦੀ ਹੈ ਜਾਂ ਕਿਹੜੀ ਸਜ਼ਾ ਹੁੰਦੀ ਹੈ। ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਕਿ ਲੋਕੋ, ਕਦੇ ਵੀ ਖਾਸ ਕਰਕੇ ਜਿਹੜੇ ਭਈਏ ਹੁੰਦੇ ਆ, ਇਹਨਾਂ ਨੂੰ ਬਾਹਲਾ ਮੂੰਹ ਨਾ ਲਾਇਆ ਕਰੋ, ਆਪਦੇ ਘਰ ਦਾ ਭੇਤ ਨਾ ਦਿਆ ਕਰੋ। ਪੈਸਿਆਂ ਪਿੱਛੇ ਇਹ ਬੜਾ ਕੁਝ ਕਰ ਜਾਂਦੇ ਆ। ਬਹੁਤ ਸਾਰੇ ਪਰਿਵਾਰਾਂ ਨੂੰ ਇਹਨਾਂ ਨੇ ਮਾਰਿਆ, ਬਹੁਤ ਸਾਰੇ ਭਈਏ ਫਰਾਰ ਵੀ ਹੋ ਗਏ, ਜਿਹੜੇ ਅਜੇ ਤੱਕ ਪੁਲਿਸ ਦੀ ਗ੍ਰਿਫਤ ਦੇ ਵਿੱਚ ਕਦੇ ਆਏ ਹੀ ਨਹੀਂ। ਇਸ ਕਰਕੇ ਨੌਕਰ ਘਰ ਦੇ ਵਿੱਚ ਰੱਖਣਾ, ਉਹਨੂੰ ਜੇ ਰਹਿਣ ਲਈ ਕਮਰਾ ਵੀ ਬਣਾ ਕੇ ਦਿਓ ਤਾਂ ਆਪਦੇ ਘਰ ਤੋਂ ਬਾਹਰ ਬਣਾ ਕੇ ਦਿਓ, ਕਿਉਂਕਿ ਇਹ ਕਦੇ ਕਿਸੇ ਦੇ ਮਿੱਤ ਨਹੀਂ ਬਣਦੇ। ਜਿੰਨਾ ਮਰਜ਼ੀ ਇਹਨਾਂ ਦਾ ਕਰ ਲਓ, ਜਿੰਨਾ ਮਰਜ਼ੀ ਇਹਨਾਂ ਨੂੰ ਖਵਾ ਲਓ, ਪਿਆ ਲਓ, ਆਖਰ ਨੂੰ ਇਹ ਸੱਪ ਡੰਗ ਜ਼ਰੂਰ ਮਾਰਦੇ ਆ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।